ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਫੋਟੋ ਕਰਵਾ ਲਿਓ ਨਾਲ ਸਰ ਦੇ।
ਪਿੱਛੇ ਆ ਜਾਓ ਤੁਸੀਂ ਵੀ। ਤੁਸੀਂ ਵੀ ਆਓ ਪਿੱਛੇ ਮਾੜਾ ਜਿਹਾ।
ਕੁਝ ਹੀ ਪਲਾਂ ਦੇ ਵਿੱਚ ਮਾਨਯੋਗ ਮੰਤਰੀ ਜੀ ਸਟੇਜ ਤੇ ਪਹੁੰਚ ਰਹੇ ਨੇ। ਅਸੀਂ ਇਸ ਦਾ ਧੰਨਵਾਦ ਕਰਦੇ ਹਾਂ। ਇੱਥੇ ਜਿਹੜੇ ਬੱਚੇ ਉਹ ਸਟੇਜ ਦੇ ਵੱਲ ਵਧ ਰਹੇ ਹਨ, ਜਿਹੜੇ ਵੀ ਬੱਚੇ ਆਲੇ ਦੁਆਲੇ ਘੁੰਮਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਜ ਤੇ ਆ ਕੇ ਬਹਿ ਜਾਣ। ਸੋ ਵਾਲਾ ਦਾ। ਸੋ ਮੈਂ ਹੁਣ ਬੇਨਤੀ ਕਰਾਂਗਾ ਹੈਡਮਾਸਟਰ ਮੈਡਮ ਨੂੰ ਕਿ ਉਹ ਆ ਕੇ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਨ। ਵਾਲਾ ਦਾ। ਸੋ ਮੈਂ ਹੁਣ ਬੇਨਤੀ ਕਰਾਂਗਾ ਹੈਡਮਾਸਟਰ ਮੈਡਮ ਨੂੰ ਕਿ ਉਹ ਆ ਕੇ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਨ।
ਡਿਪਟੀ ਡੀਓ ਸਾਹਿਬ, ਐਸਪੀ ਸਿੰਘ ਜੀ, ਹੋਰ ਸਾਰੇ ਸਾਥੀ ਸਾਹਿਬਾਨ ਤੇ ਸਕੂਲ ਦਾ ਸਾਰਾ ਸਟਾਫ, ਪਿੰਡ ਦੇ ਪਤਵੰਤੇ ਸੱਜਣ, ਲੰਬੜਦਾਰ ਸਾਹਿਬਾਨ, ਪੈਂਚ ਸਾਹਿਬਾਨ, ਸਰਪੰਚ ਸਾਹਿਬਾਨ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਹਾਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ, ਜਿਨ੍ਹਾਂ ਨੇ 70 ਸਾਲ ਪੁਰਾਣੀ ਰੀਤ ਖਤਮ ਕਰਕੇ ਇੱਕ ਸਿੱਖਿਆ ਕ੍ਰਾਂਤੀ ਲੈ ਕੇ ਆਏ। 70 ਸਾਲ ਪੁਰਾਣੀ ਰੀਤ ਇਸ ਕਰਕੇ ਮੈਂ ਦੱਸਣ ਲੱਗਾ ਕਿਉਂਕਿ ਜਿਹੜੇ ਕਹਿੰਦੇ ਸੀ ਕਿ 70 ਸਾਲ ਦੇ ਵਿੱਚ ਬਹੁਤ ਕੁਝ ਹੋਇਆ, ਬਹੁਤ ਕੁਝ ਹੋਇਆ, ਪਰ ਮੇਰੀ 45 ਸਾਲ ਦੀ ਉਮਰ ਹੋ ਚੱਲੀ ਹੈ, ਮੈਂ ਪਹਿਲੀ ਵਾਰ ਇਹ ਚੀਜ਼ ਦੇਖ ਰਿਹਾ ਕਿ ਕਿਸੇ ਸਕੂਲ ਦੇ ਵਿੱਚ ਅੱਜ ਸਿੱਖਿਆ ਮੰਤਰੀ ਆਇਆ। ਤੇ ਬਹੁਤ ਵੱਡੀ ਉਪਲਬਧੀ ਹੈ। ਬਹੁਤ ਹੀ ਨਿਮਾਣੇ ਤੇ ਸੁਚਾਰੂ ਸੁਭਾਅ ਦੇ ਸਾਡੇ ਮੰਤਰੀ ਸਾਹਿਬ, ਜਿਨ੍ਹਾਂ ਨੇ ਇਸ ਚੀਜ਼ ਨੂੰ ਇਸ ਰੀਤ ਨੂੰ ਖਤਮ ਕੀਤਾ। ਸਾਡਾ ਜਿਹੜਾ ਸਿੱਖਿਆ ਦਾ ਕੇਂਦਰ ਦਿਨ ਪ੍ਰਤੀ ਦਿਨ ਥੱਲੇ ਜਾ ਰਿਹਾ ਸੀ, ਉਹਨੂੰ ਉੱਚਾ ਚੁੱਕਣ ਵਾਸਤੇ ਇੱਕ ਨਵਾਂ ਉਪਰਾਲਾ ਕੀਤਾ, ਇੱਕ ਨਵੀਂ ਕ੍ਰਾਂਤੀ ਲੈ ਕੇ ਆਏ। ਜੇ ਗੱਲ ਕਰੀਏ ਤਾਂ ਪਿਛਲੇ ਕੁਝ ਸਮੇਂ ਦੇ ਵਿੱਚ ਅਗੰਮਪੁਰ ਸਕੂਲ ਦੇ ਲਈ ਮੰਤਰੀ ਸਾਹਿਬ ਵੱਲੋਂ 35 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ, ਉਹ ਭੇਜੀ ਗਈ, ਜਿਸ ਦੇ ਨਾਲ ਸਕੂਲ ਦਾ ਬਾਉਂਡਰੀ ਵਾਲ ਦਾ ਅੱਜ ਉਦਘਾਟਨ ਜਿਹੜਾ।
ਨੌਜਵਾਨ ਵੀਰ, ਸਕੂਲ ਦਾ ਸਾਰਾ ਸਟਾਫ, ਹੈਡਮਾਸਟਰ, ਹੈਡਮਿਸਟਰਸ ਸਾਹਿਬ, ਸਾਡੇ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਿਤਿਨ ਨੰਦਾ ਜੀ, ਸਾਡੇ ਸਰਪੰਚ ਸਾਹਿਬ, ਪਿੰਡ ਦੀ ਸਾਰੀ ਪੰਚਾਇਤ, ਲੰਬੜਦਾਰ ਸਾਹਿਬ, ਆਸ-ਪਾਸ ਦੇ ਪਿੰਡਾਂ ਦੇ ਪੁੱਜੇ ਪਹੁੰਚੇ ਇੱਥੇ ਸਰਪੰਚ ਸਾਹਿਬਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਮੈਂ 2022 ਦੇ ਵਿੱਚ ਆਪ ਸਭ ਦੇ ਕੋਲ ਆਇਆ ਸੀ ਤੇ ਕਿਹਾ ਸੀ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਮਾਨ ਸਾਹਿਬ ਨੂੰ ਦਿਓ, ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ। ਤੁਸੀਂ ਵਿਧਾਇਕ ਬਣਾਇਆ ਜੀ, ਆਪਣਾ ਕੰਮ ਨਿਮਰਤਾ ਦੇ ਨਾਲ, ਇਮਾਨਦਾਰੀ ਦੇ ਨਾਲ ਕਰ ਰਹੇ ਹਾਂ। ਤੇ ਮੈਂ ਮੰਤਰੀ ਬਣਿਆ ਤੇ ਮੈਨੂੰ ਸਿੱਖਿਆ ਦਾ ਮਹਿਕਮਾ ਮਿਲਿਆ। ਪੰਜਾਬ ਦੇ ਵਿੱਚ ਲਗਭਗ 20,000 ਸਕੂਲ ਹੈ। ਮੈਂ ਉਹਨਾਂ 20,000 ਦੇ ਵਿੱਚੋਂ ਲਗਭਗ 1500 ਸਕੂਲਾਂ 'ਚ ਜਾ ਚੁੱਕਿਆ ਤੇ ਉੱਥੇ ਜਾ ਜਾ ਕੇ ਸਾਰੇ ਜ਼ਿਲ੍ਹਿਆਂ 'ਚ, ਬਾਰਡਰ ਦੇ ਜ਼ਿਲ੍ਹਿਆਂ 'ਚ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਜਿੱਥੇ ਕਦੀ ਲੋਕਲ ਵਿਧਾਇਕ ਨਹੀਂ ਗਏ ਸੀ, ਸਕੂਲਾਂ ਦੀ ਖਸਤਾ ਹਾਲਤ ਸੀ, ਛੱਪਰਾਂ ਵਰਗੇ ਸਕੂਲ ਸੀ, ਚਾਰ ਦੀਵਾਰੀ ਨਹੀਂ ਸੀ। ਅੱਜ ਮਿਹਨਤ ਕਰ ਕਰ ਅੱਜ ਪੰਜਾਬ 'ਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। 3 ਸਾਲ ਦੀ ਮਿਹਨਤ ਹੈ ਸਾਡੀ ਕਿ ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਚਾਰ ਦੀਵਾਰੀ ਹੈ, ਬੱਚਿਆਂ ਲਈ ਬੈਠਣ ਲਈ ਫਰਨੀਚਰ ਹੈ, ਸਾਫ਼ ਸੁਥਰੇ ਬਾਥਰੂਮ ਹੈ, ਕਲਾਸਰੂਮ ਹੈ, ਵਾਈਫਾਈ ਦੀ ਸੁਵਿਧਾ ਹੈ, ਪੀਣ ਵਾਲਾ ਪਾਣੀ ਹੈ। ਤੇ ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ, 500 ਤੋਂ ਵੱਧ ਬੱਚੇ ਪੜ੍ਹਦੇ ਜਿੱਥੇ, ਉੱਥੇ ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ। ਸਾਡੇ 199 ਬੱਚਿਆਂ ਨੇ ਨੀਟ ਜੇਈ ਦੀ ਪ੍ਰੀਖਿਆ ਪਾਸ ਕੀਤੀ ਹੈ। ਅਸੀਂ 10,000 ਤੋਂ ਵੱਧ ਨਵੇਂ ਕਲਾਸਰੂਮ ਬਣਾਏ ਹੈ। ਅੱਜ ਤੁਹਾਡੇ ਪਿੰਡ 'ਚ ਹੀ ਬਤੌਰ ਉਦਾਹਰਨ ਮੈਂ ਦੱਸ ਰਿਹਾ, ਪ੍ਰਾਇਮਰੀ ਸਕੂਲ 'ਚ ਇੱਕ ਕਲਾਸਰੂਮ ਦਾ ਉਦਘਾਟਨ ਕਰਕੇ ਆਏ ਹਾਂ। ਬਾਉਂਡਰੀ ਵਾਲ ਦੀ ਖਸਤਾ ਹਾਲਤ ਸੀ, 10 ਲੱਖ ਰੁਪਏ ਉੱਤੇ ਲੱਗਿਆ ਤੇ ਲਗਭਗ 35 ਲੱਖ ਰੁਪਏ ਦੇ ਤਿੰਨ ਕਲਾਸਰੂਮ, ਜਿਨ੍ਹਾਂ 'ਚ ਇੱਕ ਦਾ ਉਦਘਾਟਨ ਹੋ ਗਿਆ, ਦੋ ਬਣਦੇ ਪਏ ਨੇ, ਅਤੇ 6 ਲੱਖ ਰੁਪਏ ਦੇ ਸਪੈਸ਼ਲ ਮੈਟਸ, ਸਾਡੇ ਕਬੱਡੀ ਦੇ ਮੈਟ। ਸਾਡੇ ਇਲਾਕੇ ਦੇ ਵਿੱਚ ਕਬੱਡੀ ਦਾ ਬਹੁਤ ਕਰੇਜ਼ ਹੈ ਤੇ ਮੈਂ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਹੁਣ ਸਾਡੇ ਕਈ ਸਕੂਲਾਂ ਕੋਲੋਂ ਮੈਟ ਹੈ। ਜਿੰਨੇ ਟੂਰਨਾਮੈਂਟ, ਜਿੰਨੇ ਬੱਚੇ ਹੈ, ਆਸ-ਪਾਸ ਦੇ ਪਿੰਡਾਂ ਦੇ ਬੱਚੇ ਵੀ ਆ ਕੇ ਉਹ ਖੇਲ ਸਕਦੇ, ਉਹਦੇ ਉੱਤੇ ਪ੍ਰੈਕਟਿਸ ਕਰ ਸਕਦੇ ਆ।
ਤਾਂ ਲਗਭਗ 35 ਤੇ 6, 41 ਤੇ 10, 51 ਲੱਖ ਰੁਪਏ ਸਿਰਫ ਆਪ ਜੀ ਦੇ ਸਕੂਲ 'ਚ ਲੱਗਿਆ, ਆਪ ਜੀ ਦੇ ਪਿੰਡ ਦੇ ਸਕੂਲਾਂ 'ਚ ਲੱਗਿਆ ਅੱਧਾ ਕਰੋੜ। ਤੇ ਇਸ ਤੋਂ ਪਹਿਲਾਂ ਸਿਰਫ ਸਕੂਲਾਂ ਵਾਲਿਆਂ ਨੂੰ ਸਿਰਫ ਡੋਨੇਸ਼ਨਸ, ਕੋਈ NRI ਲੱਭੋ, ਕੋਈ ਤੁਸੀਂ ਵੱਖ-ਵੱਖ ਲੋਕਾਂ ਕੋਲ ਜਾ ਕੇ ਪੈਸੇ ਇਕੱਠੇ ਕਰੋ। ਇਹ ਕਰ 12,700 ਟੀਚਰ ਅਸੀਂ ਕੱਚੇ ਤੋਂ ਪੱਕੇ ਕੀਤੇ ਆ, ਰਿਕਾਰਡ ਨਵੀਂ ਭਰਤੀਆਂ ਕੀਤੀਆਂ, ਹੋਰ ਕਰ ਰਹੇ ਆ। ਤੇ ਅੱਜ ਮੈਂ ਇਸ ਮੰਚ ਤੋਂ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ। ਪਿਛਲੀਆਂ ਸਰਕਾਰਾਂ ਦੀ ਨਾਕਾਮਯਾਬੀ ਕਾਰਨ ਅੱਜ ਪੰਜਾਬ ਦੇ ਵਿੱਚ ਪ੍ਰਿੰਸੀਪਲਸ ਤੇ ਹੈਡਮਾਸਟਰਸ ਦੀ ਵੱਡੀ ਕਮੀ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ 2018 ਦੇ ਵਿੱਚ ਪਿਛਲੀ ਸਰਕਾਰ ਵੱਲੋਂ ਰੂਲਾਂ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ ਸੀ। ਉਹ ਤਬਦੀਲੀ ਇਹ ਸੀ ਕਿ ਪਹਿਲਾਂ ਪ੍ਰਿੰਸੀਪਲਸ ਦੀ ਪੋਸਟ ਲਈ 75% ਪ੍ਰਮੋਸ਼ਨ ਦਾ ਕੋਟਾ ਸੀ ਤੇ 25% ਡਾਇਰੈਕਟ। ਪਿਛਲੀ ਸਰਕਾਰ ਵੱਲੋਂ ਇਹਨੂੰ 50-50% ਕਰ ਦਿੱਤਾ ਗਿਆ। ਸਾਡੇ ਅਧਿਆਪਕਾਂ ਦਾ ਹੱਕ ਮਾਰਿਆ ਗਿਆ ਤੇ ਜਿਹੜੇ 50% ਡਾਇਰੈਕਟ ਆਣੇ ਸੀ, ਉਹ ਭਰਤੀ ਦੇ ਵਿੱਚ ਇੰਨੀ ਕਮੀਆਂ ਕਿ ਉਹ ਭਰਤੀ ਹਾਈ ਕੋਰਟ 'ਚ ਫਸ ਗਈ ਤੇ ਹਜੇ ਵੀ ਸਟੇ ਹੈ, ਅਗਲੀ ਤਰੀਕ ਮਈ ਮਹੀਨੇ 'ਚ ਹੈ। ਹੁਣ ਸਾਡਾ ਉਹਦਾ ਅਸਰ ਕੀ ਹੋਇਆ? ਅਸਰ ਇਹ ਹੋਇਆ ਕਿ ਸਾਡੇ ਕੋਲ ਸਿਰਫ 50% ਪ੍ਰਮੋਸ਼ਨ ਵਾਲੀ ਪੋਸਟਾਂ ਰਹਿ ਗਈਆਂ। ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਸੀਨੀਅਰ ਸੈਕੰਡਰੀ ਦੇ 50% ਸਕੂਲ ਖਾਲੀ ਨੇ। ਜਿੰਨੀਆਂ ਪ੍ਰਮੋਸ਼ਨਾਂ ਮੈਂ ਕਰ ਸਕਦਾ ਸੀ, ਹਰ ਵਕਤ ਕਰੀ ਜਾ ਰਿਹਾ। ਰਿਕਾਰਡ ਪ੍ਰਮੋਸ਼ਨਾਂ ਜਿਹੜੀਆਂ ਕਦੀ ਵਿਭਾਗ 'ਚ ਨਹੀਂ ਹੋਈਆਂ ਸੀ, ਹੋਈਆਂ। ਤੇ ਅੱਜ ਹੁਣ ਇਹ ਸਰਕਾਰ ਨੇ ਫੈਸਲਾ ਲੈ ਲਿਆ ਕਿ ਅਸੀਂ ਵਾਪਸ ਜਿਹੜਾ ਹੈ 50 ਤੋਂ 75% ਆਵਾਂਗੇ, ਜਿਹਦੇ ਨਾਲ ਵੱਡੀਆਂ ਪ੍ਰਮੋਸ਼ਨਸ ਜਿਹੜੀਆਂ ਉਹ ਹੋਣਗੀਆਂ ਤੇ ਲਗਭਗ ਪੰਜਾਬ ਨੂੰ 500 ਨਵੇਂ ਪ੍ਰਿੰਸੀਪਲ ਮਿਲਣਗੇ ਪ੍ਰਮੋਸ਼ਨਸ ਕਰਕੇ। ਇਹ ਸਰਕਾਰ ਨੇ ਫੈਸਲਾ ਕਰ ਲਿਆ, 500 ਸਕੂਲਾਂ 'ਚ ਨਵੇਂ ਪ੍ਰਿੰਸੀਪਲਸ ਆਉਣਗੇ ਤੇ ਅਧਿਆਪਕਾਂ ਦੇ ਵੀ ਜਿਹੜਾ ਹੱਕ ਪਿਛਲੀ ਸਰਕਾਰ ਨੇ ਮਾਰਿਆ ਸੀ, ਉਹ ਅਸੀਂ ਜਿਹੜਾ ਹੱਕ ਦੇ ਰਹੇ ਹਾਂ। ਇਸ ਤੋਂ ਇਲਾਵਾ ਰਿਕਾਰਡ ਵਿਕਟਮਾਈਜੇਸ਼ਨ, ਜਿੰਨੇ ਯੂਨੀਅਨ ਲੀਡਰ ਸੀਗੇ, ਮੈਂ ਉਹਨਾਂ ਦੀ ਲਿਸਟ ਤੁਹਾਨੂੰ ਦੱਸ ਦੂੰਗਾ, ਉਹਨਾਂ ਦੇ ਨਾਲ ਧੱਕਾ ਕਰ ਕਰਕੇ ਸਭ ਤੇ ਝੂਠੇ ਕੇਸ ਬਣਾਏ ਹੋਏ ਸੀ। ਬਤੌਰ ਸਿੱਖਿਆ ਮੰਤਰੀ, ਇਹ ਮਾਨ ਸਾਹਿਬ ਦੀ ਸਰਕਾਰ ਹੈ, ਚਾਹੇ ਉਹ ਅੱਜ ਵੀ ਸਾਡੇ ਖਿਲਾਫ ਬੋਲਦੇ ਆ, ਕੋਈ ਗੱਲ ਨਹੀਂ, ਪਰ ਸਾਰਿਆਂ ਦੀ ਵਿਕਟਿਮਾਈਜੇਸ਼ਨ ਖਤਮ ਕੀਤੀ ਹੈ ਸਾਰਿਆਂ ਦੀ। ਜਿੰਨੇ ਉਹਨਾਂ ਤੇ ਝੂਠੇ ਕੇਸ ਸੀ, ਕੋਈ ਗੱਲ ਨਹੀਂ, ਉਹਨਾਂ ਦਾ ਆਪਣਾ ਆਵਾਜ਼ ਰੱਖਣਾ ਉਹਨਾਂ ਦਾ ਹੱਕ ਹੈ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਅਸੀਂ ਇਸ ਦੇ ਨਾਲ 500 ਨਵੇਂ ਜਿਹੜੇ ਪ੍ਰਿੰਸੀਪਲ ਹੈ, ਉਹ ਪੰਜਾਬ ਨੂੰ ਮਿਲਣਗੇ। ਤੇ ਮੈਂ ਨਾਲ ਹੀ, ਇਹ ਸਾਡੇ ਇਲਾਕੇ ਦਾ ਵੱਡਾ ਪਿੰਡ ਹੈ, ਸਭ ਤੋਂ ਵੱਡਾ ਪਿੰਡ ਹੈ, ਤੇ ਮੈਂ ਇਸ ਸਕੂਲ ਨੂੰ ਜੋ ਆਪ ਜੀ ਦੀ ਡਿਮਾਂਡ ਹੈ ਕਿ ਅਪਗ੍ਰੇਡ ਕਰਨ ਦੀ, ਮੇਰੀ ਇੱਕ ਬੇਨਤੀ ਹੈ ਕਿ ਮੈਨੂੰ ਅਗਲੇ 5-6 ਮਹੀਨੇ ਸਕੂਲ 'ਚ ਹੋਰ ਇਨਫਰਾਸਟ੍ਰਕਚਰ ਲਾ ਲੈਣ ਦਿਓ, ਸਾਈਡ ਤੇ ਇੱਕ ਨਵਾਂ ਬਲਾਕ ਬਣਾ ਦੇ ਤਾਂ ਕਿ ਲੱਗੇ ਕਿ ਸੀਨੀਅਰ ਸੈਕੰਡਰੀ ਸਕੂਲ ਹੈ, ਪ੍ਰੋਪਰ ਗਰਾਊਂਡ ਹੋਵੇ, ਪ੍ਰੋਪਰ ਲੈਬਸ ਹੋਣ। ਆਪਾਂ ਇੱਕ ਸਾਲ ਇਹਨੂੰ ਤਿਆਰ ਕਰ ਲਈਏ, ਅਗਲੇ ਸਾਲ ਇਹਨੂੰ ਆਪਾਂ ਪੱਕਾ ਅਪਗ੍ਰੇਡ ਕਰ ਦਾਂਗੇ। ਮੈਂ ਘੱਟੋ ਘੱਟ ਜਿਹੜਾ ਹੈ 50 ਲੱਖ ਰੁਪਏ ਦੀ ਗ੍ਰਾਂਟ ਇੱਥੇ ਪੂਰਾ ਇੱਕ ਨਵਾਂ ਹੋਰ ਬਲਾਕ ਆਪਾਂ, ਤਾਂ ਕਿ ਇੱਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਰੀ ਸੁਵਿਧਾਵਾਂ ਹੋਣੀਆਂ ਚਾਹੀਦੀਆਂ, ਉਹ ਤੁਹਾਨੂੰ ਦਿੰਦੇ ਆ ਤਾਂ ਕਿ ਤੁਸੀਂ ਇਸ ਨੂੰ ਰੈਡੀ ਕਰ ਲਓ ਤੇ ਅਗਲੇ ਸਾਲ ਆਪਾਂ ਇਸ ਨੂੰ ਅਪਗ੍ਰੇਡ ਕਰ ਦਾਂਗੇ। ਮੈਂ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਮੰਗਾਂ ਤੁਸੀਂ ਪਿੰਡ ਲਈ ਰੱਖੀਆਂ ਨੇ, ਅਗੰਮਪੁਰ ਸਾਡੇ ਇਲਾਕੇ ਦਾ ਵੱਡਾ ਪਿੰਡ ਹੈ, ਸਾਡੇ ਰੇਲਵੇ ਓਵਰ ਕ੍ਰਾਸਿੰਗ ਦੇ ਉੱਤੇ, ਫਲਾਈਓਵਰ ਦੇ ਉੱਤੇ ਵੀ ਮਿਹਨਤ ਕਰ ਰਹੇ ਹਾਂ ਕਿ ਹੁਣ ਉੱਥੇ ਵੱਡਾ ਜਾਮ ਲੱਗਦਾ, ਉਹ ਵੀ ਉਸ ਦੇ ਉੱਤੇ ਵੀ ਪੂਰੀ ਕੋਸ਼ਿਸ਼ ਹੈ। ਤੇ ਅਗੰਮਪੁਰ ਦੇ ਵਿੱਚ ਇੱਕ ਨਰਸਿੰਗ ਕਾਲਜ ਲੈ ਕੇ ਆਉਣ ਦੀ ਵੀ ਮੇਰੀ ਜਿਹੜੀ ਕੋਸ਼ਿਸ਼, ਉਹਦੇ ਉੱਤੇ ਵੀ ਜਿਹੜਾ ਹੈ ਸਾਡੇ ਕੋਲ ਇਮਾਰਤ ਇੱਥੇ ਪਈ ਹੈ, ਉਸ ਦੀ ਫਾਈਲ ਚੱਲਦੀ ਪਈ ਹੈ, ਕਿਉਂਕਿ ਅਗਰ ਇੱਥੇ ਨਰਸਿੰਗ ਕਾਲਜ ਖੁੱਲਦਾ ਹੈ, ਨਰਸਿੰਗ ਤੇ ਫਾਰਮੇਸੀ, ਬੀਐਡ ਕਾਲਜ, ਤਾਂ ਸਾਡੀ ਬੱਚਿਆਂ ਨੂੰ ਅੱਜ ਬਹੁਤ ਦੂਰ ਜਾਣਾ ਪੈਂਦਾ ਤੇ ਨਰਸਿੰਗ ਦਾ ਸਕੋਪ ਬਹੁਤ ਜ਼ਿਆਦਾ ਹੈ, ਤਾਂ ਉਹ ਇਲਾਕੇ ਨੂੰ ਵੱਡਾ ਫਾਇਦਾ ਹੋਊਗਾ, ਸਾਡੀ ਬੱਚਿਆਂ ਨੂੰ ਵੱਡਾ ਫਾਇਦਾ ਹੋਊਗਾ ਤੇ ਉਸ ਦੇ ਨਾਲ ਜਿਹੜਾ ਸਾਡਾ ਸਿਵਲ ਹਸਪੀਟਲ ਹੈ ਉਸ ਨੂੰ ਵੀ ਬਹੁਤ ਫਾਇਦਾ ਹੋਊਗਾ, ਕਿਉਂਕਿ ਅਗਰ ਨਰਸਾਂ ਉੱਥੇ ਜਦੋਂ ਉਹ ਉੱਥੇ ਆਪਣੀ ਤਿਆਰੀ ਕਰਨਗੀਆਂ ਤਾਂ ਮਰੀਜ਼ਾਂ ਦੀ ਵਧੀਆ ਦੇਖ ਰੇਖ ਹੋਊਗੀ। ਤਾਂ ਮੈਂ ਨਰਸਿੰਗ ਕਾਲਜ ਬਣਾਉਣ ਦੇ ਉੱਤੇ ਵੀ ਲੱਗਿਆ ਹੋਇਆ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ, ਜੋ ਕੁਝ ਵੀ ਹਾਂ ਤੁਹਾਡੇ ਸਦਕਾ ਹਾਂ ਤੇ ਇਦਾਂ ਹੀ ਸਾਡੀ ਮਿਹਨਤ ਹੈ ਜਿਹੜੀ ਉਹ ਜਾਰੀ ਰਹੂਗੀ। ਬਹੁਤ ਬਹੁਤ ਧੰਨਵਾਦ ਜੀ।